ਬਾਈ, ਪਾਕਿਸਤਾਨ ਦੇ ਵਿੱਚ ਜਿਹੜਾ ਬਲੋਚਿਸਤਾਨ ਦੇ ਵਿੱਚ ਇੱਕ ਰੇਲ ਗੱਡੀ ਦੇ ਉੱਤੇ BLA ਨੇ, ਬਲੋਚ ਲਿਬਰੇਸ਼ਨ ਆਰਮੀ ਨੇ ਹਮਲਾ ਕੀਤਾ ਹਨਾ, ਉਹਦੇ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਆ। ਪਾਕਿਸਤਾਨ ਦੇ ਵਿੱਚ ਚਾਰ ਸੂਬੇ ਆ, ਪੰਜਾਬ, ਬਲੋਚਿਸਤਾਨ, ਸਿੰਧ ਤੇ ਖੈਬਰ ਪਖਤੂਨਖਵਾ। ਬਲੋਚਿਸਤਾਨ ਪਾਕਿਸਤਾਨ ਦੇ ਏਰੀਏ ਦਾ 44% ਹਿੱਸਾ, ਪਰ ਉੱਥੇ ਸਾਰੇ 'ਚ ਹੀ ਗੜਬੜ ਆ। ਉਹਦੀ ਕਾਰਨ ਇਹ ਆ ਵੀ ਜਿਹੜਾ ਪਾਕਿਸਤਾਨ ਆ, ਉਹ ਬਲੋਚਿਸਤਾਨ ਨੂੰ ਤਾਂ ਆਪਦਾ ਹਿੱਸਾ ਸਮਝਦਾ, ਪਰ ਬਲੋਚੀਆਂ ਨੂੰ ਉਹ ਪਾਕਿਸਤਾਨੀ ਨਹੀਂ ਸਮਝਦੇ। ਤੇ ਜੇ ਕਿਤੇ ਆਪਾਂ ਉੱਥੇ ਗੜਬੜ ਵਾਲੇ ਸਾਰੇ ਇਲਾਕਿਆਂ ਬਾਰੇ ਦੇਖ ਲਈਏ, ਜਿਹੜਾ ਕੁਛ ਉੱਥੇ TDP ਜਾਂ TLP Khyber ਦੇ ਵਿੱਚ ਕਰੀ ਜਾਂਦੀ ਆ, ਜਾਂ ਅਫਗਾਨਿਸਤਾਨ ਤੇ ਈਰਾਨ ਦੇ ਨਾਲ ਲੱਗਦੀ ਸਰਹੱਦ ਤੇ ਜਿਹੜਾ ਇੱਕ ਇਹ ਜੰਗ ਦੇ ਹਾਲਾਤ ਬਣੇ ਪਏ ਆ, ਇੱਕ ਇਹ ਵਾਇਲੈਂਟ ਬਲੱਡੀ ਟ੍ਰਾਇੰਗਲ ਬਣਿਆ ਹੋਇਆ, ਤਾਂ ਕਿਹਾ ਜਾ ਸਕਦਾ ਵੀ ਪਾਕਿਸਤਾਨ ਦਾ 60% ਹਿੱਸਾ ਪਾਕਿਸਤਾਨੀ ਸਰਕਾਰ ਦੇ ਕਹਿਣੇ ਤੋਂ ਬਾਹਰ ਆ। ਉੱਥੇ ਪਾਕਿਸਤਾਨੀ ਜਿਹੜਾ ਰੂਲ ਆਫ ਲੈਂਡ ਆ ਜਾਂ ਲਾਅ ਆਫ ਲੈਂਡ ਆ, ਉਹ ਉਹਦੇ ਤੋਂ ਬਾਹਰ ਆ। ਹੁਣ ਇਹ ਇਸ ਟ੍ਰੇਨ ਤੇ ਹੀ ਹਮਲਾ ਕਿਉਂ ਹੋਇਆ? ਇਸ ਟ੍ਰੇਨ ਦਾ ਨਾਂ ਹੈਗਾ ਜਾਫਰ ਐਕਸਪ੍ਰੈਸ। ਹੁਣ ਇਹ ਗੱਲ ਇੱਥੇ ਧਿਆਨ ਦੇਣ ਯੋਗ ਆ ਵੀ ਪਾਕਿਸਤਾਨ ਦੇ ਵਿੱਚ ਜਿੰਨੀਆਂ ਵੀ ਉੱਥੇ ਏਜੰਸੀਆਂ ਹੈਗੀਆਂ, ਸਿਕਿਉਰਿਟੀ ਫੋਰਸਿਸ ਆ, ਆਰਮੀ ਆ, ਪੁਲਿਸ ਆ, ਜਾਂ IS ਵਗੈਰਾ, ISI ਵਗੈਰਾ, ਉਹਨਾਂ ਦੀਆਂ ਹੋਰ ਏਜੰਸੀਆਂ ਹਨਾ, ਜਿਨ੍ਹਾਂ ਦਾ ਉੱਥੇ ਬਲੋਚੀਆਂ ਤੇ ਦਮਨ ਚੱਕਰ ਜ਼ੁਲਮ ਚੱਲੀ ਜਾਂਦਾ, ਉਹਨਾਂ ਦੇ ਜਿੰਨੇ ਵੀ ਬੰਦੇ ਜ਼ੁਲਮ ਕਰਨ ਆਉਂਦੇ ਆ, ਉਹ ਕੋਇਟਾ ਤੱਕ ਪਹੁੰਚਦੇ ਵੀ ਐਸੇ ਰੇਲ ਗੱਡੀ ਦੇ ਰਾਹੀਂ ਆ। ਤੇ ਉਦੂੰ ਬਾਅਦ ਜਦੋਂ ਆਪਦਾ ਉੱਥੇ ਸਰਵਿਸ ਦਾ ਆਪਦਾ ਤੈਅ ਸਮਾਂ ਉੱਥੇ ਲੰਘਾ ਕੇ ਜਦੋਂ ਉਹ ਵਾਪਸ ਜਾਂਦੇ ਆ ਕੋਇਟਾ ਤਾਈਂ, ਇਹਨਾਂ ਦੀ ਵਾਪਸੀ ਵੀ ਉਸੇ ਟ੍ਰੇਨ ਰਾਹੀਂ ਹੁੰਦੀ ਆ। ਤੇ ਜਿਹੜਾ ਬਾਕੀ ਬਲੋਚੀਆਂ ਦੇ ਕੁਦਰਤੀ ਸੰਸਾਧਨਾਂ ਦੀ ਲੁੱਟਮਾਰ ਹੁੰਦੀ ਆ, ਉਹ ਇਹਨਾਂ ਰੇਲਵੇ ਟਰੈਕਸ ਦੇ ਰਾਹੀਂ ਹੀ ਉਹਨਾਂ ਦੇ ਕੁਦਰਤੀ ਸੰਸਾਧਨ ਲੁੱਟ ਕੇ ਬਾਹਰ ਲਏ ਜਾਂਦੇ ਆ, ਕਿਉਂਕਿ ਕੁਦਰਤੀ ਸੰਸਾਧਨ ਇਹਨਾਂ ਦੇ ਆਪਾਂ ਕਹਿ ਲਈਏ 80-82% ਬਲੋਚਿਸਤਾਨ ਦੇ ਵਿੱਚ ਮੌਜੂਦ ਆ, ਪਰ ਜਿਹੜੀ ਉਹਨਾਂ ਦੀ ਇਨਕਮ ਆ, ਉਹਦਾ 10% ਵੀ ਬਲੋਚਿਸਤਾਨ ਤੇ ਨਹੀਂ ਲੱਗਦਾ। ਹੁਣ ਉੱਥੇ ਰੌਲਾ ਕੀ ਚੱਲੀ ਜਾਂਦਾ? ਉੱਥੇ ਇੱਕ ਔਰਤਾਂ ਦਾ ਗਰੁੱਪ ਆ ਜਿਹੜਾ ਆਪਦੇ ਆਪ ਨੂੰ ਹਾਫ ਵਿਡੋਜ਼ ਕਹਿੰਦਾ। ਉਹਨਾਂ ਦੇ ਕੋਲੇ 8000 ਬੰਦਿਆਂ ਦੀ ਲਿਸਟ ਆ। ਉਹ ਕਹਿੰਦੇ ਸਾਨੂੰ ਇਹ ਪਤਾ ਵੀ ਇਹ ਤੁਸੀਂ ਖਤਮ ਕਰਤੇ ਆ, ਅਸੀਂ ਵਿਧਵਾ ਹੋ ਚੁੱਕੀਆਂ, ਪਰ ਅਸੀਂ ਆਪਦੇ ਆਪ ਨੂੰ ਹਾਫ ਵਿਡੋ ਇਉਂ ਕਹਿਣੀ ਆ ਵੀ ਸਾਨੂੰ ਇਹ ਤਾਂ ਦੱਸ ਦਿਓ, ਇਹ ਤੁਸੀਂ ਮਾਰ ਕੇ ਕਤਲ ਕਰਕੇ ਖਪਾਏ ਕਿੱਥੇ ਆ, ਇਹਨਾਂ ਦੀਆਂ ਕਬਰਾਂ ਕਿੱਥੇ ਆ, ਤਾਂ ਕਿ ਅਸੀਂ ਚਲੋ ਜਿਵੇਂ ਵੀ ਆਪਾਂ ਨੂੰ ਪਤਾ ਹਨਾ, ਕਿਸੇ ਦੇ ਮਰਗ ਦਾ ਭੋਗ ਪੈ ਜਾਂਦਾ ਹਨਾ ਆਪਣੇ ਸਿੱਖਾਂ 'ਚ, ਵੀ ਅਸੀਂ ਆਪਦਾ ਜਿਵੇਂ ਵੀ ਇਹਨਾਂ ਦਾ ਮੁਸਲਮਾਨਾਂ ਦਾ ਹੈਗਾ, ਅਸੀਂ ਆਪਦੀ ਉਹਨਾਂ ਦਾ ਧਾਰਮਿਕ ਰਹੁ ਰੀਤ ਨਿਭਾ ਲਈਏ। ਉੱਥੇ ਇੰਨਾ ਜ਼ਿਆਦਾ ਉਹ ਮਸਲਾ ਗੰਭੀਰ ਹੋਇਆ ਪਿਆ।
ਤੇ ਇਹਦਾ ਕਾਰਨ ਕੀ ਆ? ਇੱਕ ਤੁਸੀਂ ਗੱਲ ਹੋਰ ਨੋਟ ਕੀਤੀ ਹੋਣੀ ਆ ਵੀ ਜਦੋਂ ਮੈਂ ਪਾਕਿਸਤਾਨ ਦੇ ਸੂਬਿਆਂ ਦਾ ਨਾਂ ਲਿਆ, ਉਹਦੇ 'ਚ ਕਸ਼ਮੀਰ ਦਾ ਨਾਂ ਨਹੀਂ ਲਿਆ, ਜਿਹੜਾ ਇਹਨਾਂ ਦੇ ਕਬਜ਼ੇ ਹੇਠਲਾ। ਉਹਦਾ ਕਾਰਨ ਇਹ ਆ ਵੀ ਉਹ ਉੱਥੋਂ ਵਾਲੇ ਕਸ਼ਮੀਰ ਨੂੰ ਆਪਦੀ ਇੱਕ ਸਟੇਟ ਨਹੀਂ ਮੰਨਦੇ, ਉਹਨੂੰ ਇੱਕ ਆਜ਼ਾਦ ਖੇਤਰ, ਤਾਂਹੀਓਂ ਉਹਨੂੰ ਆਜ਼ਾਦ ਕਸ਼ਮੀਰ ਕਹਿੰਦੇ ਆ। ਪਰ ਉਹਦੇ ਪਿੱਛੇ ਵੀ ਇੱਕ ਇਹਨਾਂ ਦੀ ਚਾਲ ਹੀ ਆ, ਜਿਹੜੀ ਉਹਨਾਂ ਦੇ ਕੁਦਰਤੀ ਸੰਸਾਧਨਾਂ ਦੀ ਇਹਨਾਂ ਨੇ ਲੁੱਟਮਾਰ ਕਰਨੀ ਆ। ਤੁਹਾਡੇ ਯਾਦ ਹੋਣਾ ਵੀ ਇੱਕ ਟਾਈਮ ਸੀ ਇਨਸਰਜੈਂਸੀ ਦਾ, ਜਦੋਂ ਕਾਗਜ਼ਾਂ 'ਚ ਜਾਂ ਨਕਸ਼ਿਆਂ ਦੇ ਵਿੱਚ ਤਾਂ ਕੁਛ ਇਲਾਕੇ ਕਸ਼ਮੀਰ ਦੇ ਹਿੰਦੁਸਤਾਨ ਦਾ ਹਿੱਸਾ ਸੀਗੇ, ਪਰ ਉੱਥੇ ਹਕੂਮਤ ਇੰਤਹਾ ਪਸੰਦ ਜਾਂ ਦਹਿਸ਼ਤ ਪਸੰਦੀ ਧਿਰਾਂ ਦੀ ਹੁੰਦੀ ਸੀ। ਉੱਥੇ ਸਿਕਿਉਰਿਟੀ ਏਜੰਸੀਜ਼ ਦੀ ਪਹੁੰਚ ਨਹੀਂ ਸੀ ਜਾਂ ਉਹਨਾਂ ਦੇ ਵੱਸੋਂ ਖੇਡ ਬਾਹਰ ਹੋਈ ਪਈ ਸੀ। ਹੁਣ ਇਹੋ ਜਿਹਾ ਕੀ ਬਦਲਾਅ ਹੋਇਆ ਵੀ ਯਾਰ ਉੱਥੇ ਹਾਲਾਤ ਠੀਕ ਠਾਕ ਹੋਈ ਜਾਂਦੇ ਆ, ਉੱਥੇ ਟੂਰਿਜ਼ਮ ਵਧੀ ਜਾਂਦਾ, ਉੱਥੇ ਆਪਾਂ ਦੇਖਦੇ ਹੀ ਆ ਹਨਾ, ਇਹ ਹਿੰਦੂਆਂ ਦੇ ਨਾਲ ਇੱਟ ਕੁੱਤੇ ਦਾ ਵੈਰ ਆ ਉਹਨਾਂ ਮੁਸਲਮਾਨਾਂ ਦਾ, ਪਰ ਫਿਰ ਵੀ ਆਏ ਸਾਲ ਅਮਰਨਾਥ ਯਾਤਰਾ ਵੱਡੀ ਤੋਂ ਵੱਡੀ ਵੀ ਹੁੰਦੀ ਜਾਂਦੀ ਆ ਤੇ ਵਧੀਆ ਸ਼ਾਂਤੀਪੂਰਨ ਤਰੀਕੇ ਦੇ ਨਾਲ ਸਿਰੇ ਚੜ੍ਹ ਜਾਂਦੀ ਆ। ਕੀ ਕਾਰਨ ਆ? ਇੱਕੇਦਮ ਸਰਕਾਰ ਦੀ ਇੱਛਾ ਸ਼ਕਤੀ ਇੰਨੀ ਜ਼ਿਆਦਾ ਮਜ਼ਬੂਤ ਹੋ ਗਈ ਜਾਂ ਆਪਣੀਆਂ ਜਿਹੜੀਆਂ ਸਿਕਿਉਰਿਟੀ ਫੋਰਸਸ ਆ ਉਹ ਇੰਨੀਆਂ ਤਕੜੀਆਂ ਹੋ ਗਈਆਂ? ਤਾਂ ਇਹਦੇ ਲਈ ਨਾ ਆਪਾਂ ਨੂੰ ਸਾਰੇ ਖਿੱਤੇ ਤੇ ਆਪਾਂ ਉਸ ਇਲਾਕੇ ਨੂੰ ਕਲੈਕਟਿਵਲੀ ਦੇਖਣਾ ਪੈਣਾ। ਜਿਹੜਾ ਇੰਡੀਆ ਵਾਲਾ ਕਸ਼ਮੀਰ ਆ, ਜਿਹਨੂੰ ਇਹ ਹਿੰਦੁਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਕਹਿੰਦੇ ਆ, ਤੇ ਪਾਕਿਸਤਾਨ ਵਾਲਾ ਆਜ਼ਾਦ ਕਸ਼ਮੀਰ, ਜਿਹਦੇ ਵਿੱਚ ਇਹਨਾਂ ਦੀ ਸੋਚ ਸੀ ਵੀ ਅਸੀਂ ਇੰਡੀਆ ਵਾਲੇ ਹਿੱਸੇ ਨੂੰ ਉਹਦੇ ਨਾਲ ਰਲਾ ਕੇ ਆਪਦੀ ਪਾਕਿਸਤਾਨ ਦੇ ਵਿੱਚ ਅਸਿਮੀਲੇਸ਼ਨ ਕਰਾਉਣੀ ਆ। ਤੁਹਾਨੂੰ ਉੱਥੋਂ ਦੇ ਹਾਲਾਤ ਦੇਖਣੇ ਪੈਣਗੇ, ਜਿਨ੍ਹਾਂ ਨੂੰ ਦੇਖ ਕੇ ਕਹਿੰਦੇ ਸੀ ਅਸੀਂ ਇਹਨਾਂ 'ਚ ਰਲਣਾ, ਉੱਥੇ ਕੀ ਹੋਈ ਜਾਂਦਾ? ਉੱਥੇ ਬਈ ਅਵਾਮ ਤੇ ਪੁਲਿਸ ਇੱਕ ਦੂਜੇ ਦੇ ਟੋਟਲੀ ਆਹਮੋ ਸਾਹਮਣੇ ਆ ਚੁੱਕੇ ਆ। ਰੋਜ਼ ਉੱਥੇ ਗੋਲੀ ਚੱਲਦੀ ਆ, ਅਵਾਮ ਦਾ ਕਤਲ ਹੁੰਦਾ, ਪਬਲਿਕ ਦਾ, ਲਾਠੀ ਚਾਰਜ ਹੁੰਦਾ, ਰੋਜ਼ ਘਰਾਂ 'ਚ ਛਾਪੇ ਵੱਜਦੇ ਆ। 10 ਦੇ 10 ਜ਼ਿਲ੍ਹੇ ਆ ਜਿਹੜੇ ਆਜ਼ਾਦ ਕਸ਼ਮੀਰ ਦੇ, ਉੱਥੇ ਕਿਸੇ ਵੀ ਤਰ੍ਹਾਂ ਦਾ ਸਮਾਜਿਕ, ਰਾਜਸੀ, ਕਿਸੇ ਤਰ੍ਹਾਂ ਦਾ ਜਲਸਾ ਕੱਢਣ ਤੇ ਪਾਬੰਦੀ ਲੱਗੀ ਹੋਈ ਆ, ਦਫਾ 144 ਲੱਗੀ ਹੋਈ ਆ। ਬਹੁਤ ਬੁਰੇ ਹਾਲਤ ਆ ਆਜ਼ਾਦ ਕਸ਼ਮੀਰ ਦੇ ਵਿੱਚ। ਹੁਣ ਜਿਹੜੇ ਕਹਿੰਦੇ ਸੀਗੇ ਵੀ ਹਿੰਦੁਸਤਾਨ ਨੇ ਕਸ਼ਮੀਰ ਦੇ ਉੱਤੇ ਇੱਕ ਗੈਰ ਕਾਨੂੰਨੀ ਕਬਜ਼ਾ ਕੀਤਾ ਹੋਇਆ, ਲੋਕਾਂ ਤੇ ਜ਼ੁਲਮ ਹੋ ਰਹੇ ਆ, ਜਿਹੜਾ ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ, ਆਜ਼ਾਦ ਕਸ਼ਮੀਰ ਆ, ਅਸੀਂ ਉਹਨਾਂ ਦੇ ਨਾਲ ਰਲਣਾ, ਸਾਨੂੰ ਉਹਨਾਂ ਦੇ 'ਚ ਸ਼ਾਮਲ ਕਰੋ। ਹੁਣ ਤੁਸੀਂ ਇਹ ਦੇਖ ਲਓ ਉਹਨਾਂ ਲੋਕਾਂ ਦੇ ਹਾਲਾਤ ਕੀ ਆ। ਮਈ 2023, 8 ਮਈ 2023 ਤੋਂ ਉੱਥੋਂ ਦੇ ਹਾਲਾਤ ਵਿਗੜਨੇ ਸ਼ੁਰੂ ਹੋਏ ਆ, ਜਦੋਂ ਉੱਥੇ ਕਸ਼ਮੀਰ ਘਾਟੀ ਦੇ ਵਿੱਚ ਐਕਸ਼ਨ ਕਮੇਟੀਆਂ ਬਣਨੀਆਂ ਸ਼ੁਰੂ ਹੋ ਗਈਆਂ। ਇਹਨਾਂ ਦੇ ਮਸਲੇ ਕੀ ਸੀ? ਸਭ ਤੋਂ ਪਹਿਲਾ ਮਸਲਾ ਤਾਂ ਬਣਿਆ ਬਿਜਲੀ ਦਾ, ਤੇ ਦੂਜੇ ਨੰਬਰ ਤੇ ਮਸਲਾ ਬਣਿਆ ਕਣਕ ਦਾ। ਤੁਹਾਡੇ ਸਾਰਿਆਂ ਦੇ ਯਾਦ ਹੀ ਹੋਣਾ ਵੀ ਪਾਕਿਸਤਾਨ ਦੇ ਵਿੱਚ ਜਦੋਂ ਕਣਕ ਦਾ ਕ੍ਰਾਈਸਿਸ ਪੈਦਾ ਹੋਇਆ, ਜਦੋਂ ਆਟੇ ਦੇ ਭਾਅ ਅਸਮਾਨ ਛੂਹ ਗਏ, ਆਟੇ ਦੀ ਬਲੈਕ ਹੋਈ ਆ ਪਾਕਿਸਤਾਨ ਦੇ ਵਿੱਚ, ਤੇ ਉਹਦਾ ਕਾਰਨ ਕੀ ਬਣਦਾ? ਇੱਕ ਨਾ ਇੱਥੇ ਕਸ਼ਮੀਰ ਘਾਟੀ ਦੇ ਵਿੱਚ ਪ੍ਰੋਜੈਕਟ ਲੱਗਿਆ ਬਿਜਲੀ ਵਾਲਾ, ਨੀਲਮ ਜਿਹਲਮ ਹਾਈਡਰੋ ਪ੍ਰੋਜੈਕਟ।
ਕਸ਼ਮੀਰ ਘਾਟੀ ਦੇ ਵਿੱਚ ਦੋ ਦਰਿਆ ਵਗਦੇ ਸੀਗੇ, ਪਰ ਉਹ ਇੱਕ ਹੀ ਰਹਿ ਗਿਆ। ਉਹਦਾ ਕਾਰਨ ਇਹ ਆ ਕਿ ਜਿਹੜਾ ਇੱਕ 30 ਕਿਲੋਮੀਟਰ ਦਾ ਸੈਕਸ਼ਨ ਸੀ ਨਾ ਉਹ ਦਰਿਆ ਵਾਲਾ, ਜਿਹੜਾ ਉੱਥੋਂ ਦੇ ਮੇਨ ਸ਼ਹਿਰਾਂ ਨੂੰ ਪਾਣੀ ਵੀ ਦਿੰਦਾ ਸੀ, ਉੱਥੇ ਕਣਕ ਦੀ ਪੈਦਾਵਾਰ ਦੇ ਲਈ ਜਿਹੜੀਆਂ ਜ਼ਮੀਨਾਂ ਨੂੰ ਉਹ ਪਾਣੀ ਸਿੰਜਦਾ ਸੀ, ਉਹ 30 ਕਿਲੋਮੀਟਰ ਦਾ ਸੈਕਸ਼ਨ ਖਤਮ ਕਰਤਾ, ਕਿਉਂਕਿ ਉਹ ਦੋ ਦਰਿਆਵਾਂ ਦੀ ਬਜਾਏ ਇੱਕ ਦਰਿਆ ਹੀ ਰਹਿ ਚੁੱਕਿਆ, ਕਿਉਂਕਿ ਪਿੱਛੇ ਡੈਮ ਤੇ ਹੀ ਉਹ ਦਰਿਆ ਲਏ ਇਹਨਾਂ ਨੇ ਰੋਕ। ਹੁਣ ਜਿਹੜੀ ਉਹਨਾਂ ਦੀ ਉੱਥੇ ਲੋਕਲ ਕਣਕ ਪੈਦਾ ਹੁੰਦੀ ਸੀ, ਉਹ ਤਾਂ ਖਤਮ ਟੋਟਲੀ ਹੋ ਗਈ ਆ। ਇਹਨਾਂ ਨੂੰ ਸਬਸਿਡੀ ਆਧਾਰਿਤ ਜਿਹੜੀ ਬਾਕੀ ਕਣਕ ਮਿਲਦੀ ਸੀ। ਹੁਣ ਉੱਥੇ ਹਾਲਾਤ ਯਾਰ ਇੰਨੇ ਮਾੜੇ ਹੋ ਗਏ ਕਿ ਵੀ ਜਿਹੜਾ ਗਿਲਗਿਤ ਆ ਹਨਾ, ਜਿੱਥੇ ਘਾਹ ਦੀ ਤਿੜ ਵੀ ਨਹੀਂ ਹੁੰਦੀ, ਉੱਥੋਂ ਦੇ ਲੋਕਾਂ ਦਾ ਕਹਿਣਾ ਵੀ ਗਿਲਗਿਤ ਦੇ ਹਾਲਾਤ ਸਾਡੇ ਨਾਲੋਂ ਬਿਹਤਰ ਆ, ਜਿੱਥੇ ਸਾਰੀ ਦੀ ਸਾਰੀ ਹੀ ਉਹਨਾਂ ਨੇ ਢੋਆ ਢਵਾਈ ਕਰਕੇ ਲਿਜਾਣੀ ਆ। ਜਿਹੜਾ ਉਹਨਾਂ ਦੇ 3 ਮਹੀਨੇ ਬਰਫ਼ ਪਿਘਲਦੀ ਆ, ਉਹਦੇ ਦੌਰਾਨ ਉਹ ਬਾਕੀ 9 ਮਹੀਨਿਆਂ ਦਾ ਸਾਰੇ ਸਾਲ ਵਰਤਣ ਯੋਗ ਜਿੰਨਾ ਵੀ ਹੈਗਾ, ਕੋਈ ਆਟਾ, ਤੇਲ, ਦਾਲਾਂ, ਸਬਜ਼ੀਆਂ, ਜੋ ਕੁਛ ਵੀ ਉਹ ਆਪਦਾ ਸਟੋਰ ਕਰ ਲੈਂਦੇ ਆ ਹਨਾ। ਉਹਨਾਂ ਦੇ ਹਾਲਾਤ ਸਾਡੇ ਤੋਂ ਬਿਹਤਰ ਆ। ਪਹਿਲਾਂ ਤਾਂ ਇਹਨਾਂ ਨੂੰ ਪੀਣ ਵਾਲਾ ਪਾਣੀ ਉਹਨਾਂ ਨੇ ਖਤਮ ਕਰਤਾ, ਇਹਨਾਂ ਦਾ ਸਿੰਚਾਈ ਵਾਲਾ ਪਾਣੀ ਖਤਮ ਕਰਤਾ, ਤੇ ਉੱਤੋਂ ਤੁਸੀਂ ਸਿਤਮ ਦੇਖੋ, ਜਿਹੜਾ ਉਹ ਕਸ਼ਮੀਰ ਆ, ਆਜ਼ਾਦ ਕਸ਼ਮੀਰ, ਉਹ 3500 ਮੈਗਾਵਾਟ ਬਿਜਲੀ ਪੈਦਾ ਕਰਦਾ ਤੇ ਉਸ ਖਿੱਤੇ ਦੀ ਆਪਦੀ ਡਿਮਾਂਡ ਹੈਗੀ ਆ 350 ਮੈਗਾਵਾਟ, ਪਰ ਉੱਥੇ ਘਰਾਂ 'ਚ ਬਿਜਲੀ ਨਹੀਂ। ਉਹਦਾ ਕਾਰਨ ਇਹ ਆ ਕਿ ਉੱਥੇ ਬਿਜਲੀ ਦਾ ਭਾਅ ਹੀ ਇੰਨਾ ਜ਼ਿਆਦਾ ਇਹਨਾਂ ਨੇ ਉੱਚਾ ਚੱਕਤਾ ਕਿ ਲੋਕ ਉੱਥੇ ਬਿੱਲ ਭਰਨ ਦੀ ਹਾਲਤ 'ਚ ਹੀ ਨਹੀਂ ਰਹੇ। ਉਹ ਬਿਜਲੀ ਇੰਨੀ ਮਹਿੰਗੀ ਕਰਤੀ, ਬਿਜਲੀ ਇੰਨੀ ਜ਼ਿਆਦਾ ਮਹਿੰਗੀ ਹੋ ਗਈ ਕਿ ਜਦੋਂ ਬਿੱਲ ਉਹ ਭਰਨ ਦੀ ਹਾਲਤ 'ਚ ਹੀ ਨਹੀਂ ਰਹੇ, ਤਾਂ ਉਹਨਾਂ ਨੇ ਵਿਰੋਧ ਵਜੋਂ ਬਿੱਲ ਨਾ ਭਰਨ ਦਾ ਐਲਾਨ ਕੀਤਾ ਤੇ ਬਿੱਲਾਂ ਨੂੰ ਸਾੜਨ ਦੀ ਕਵਾਇਦ ਸ਼ੁਰੂ ਕਰਤੀ। ਜਦੋਂ ਬਿੱਲਾਂ ਨੂੰ ਸਾੜਨ ਦੀ ਕਵਾਇਦ ਸ਼ੁਰੂ ਹੋਈ ਆ, ਤਾਂ ਉੱਥੇ ਧਰਨੇ ਪ੍ਰਦਰਸ਼ਨ ਲੱਗੇ ਆ, ਤਾਂ ਉਹਨਾਂ ਨੂੰ ਦਬਾਉਣ ਵਾਸਤੇ ਜਿਹੜੇ ਉਹਨਾਂ ਧਰਨੇ ਪ੍ਰਦਰਸ਼ਨਾਂ ਦੇ ਮੋਢੀ ਸੀ, ਉਹਨਾਂ ਦੇ ਉੱਤੇ ਪਾਕਿਸਤਾਨ ਦੀ ਸਰਕਾਰ ਨੇ ਅੱਤਵਾਦ ਵਾਲੇ ਪਰਚੇ ਕੱਟੇ ਆ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਾਡੀ ਬਾਂਹ ਮਰੋੜਨੀ ਸੀ ਤਾਂ ਇਹਨਾਂ ਨੇ ਕੀ ਕੀਤਾ, ਸਾਨੂੰ ਉੱਤੇ ਦਬਾਅ ਪਾਉਣ ਵਾਸਤੇ ਜਿਹੜੀ ਉੱਥੇ ਮੇਨਲੈਂਡ ਪਾਕਿਸਤਾਨ ਤੋਂ ਸਬਸਿਡੀ ਵਾਲੀ ਕਣਕ ਆਉਣੀ ਸੀ, ਉਹਦੀ ਸਪਲਾਈ ਰੋਕਤੀ ਵੀ ਜੇ ਇਹ ਬਿਜਲੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਦੇ ਆ ਤਾਂ ਇਹਨਾਂ ਨੂੰ ਉੱਥੇ ਭੁੱਖਮਰੀ ਨਾਲ ਮਾਰ ਦਿਓ, ਇਹਨਾਂ ਦੀ ਬਾਂਹ ਮਰੋੜ ਕੇ। ਦੇਖੋ, ਉਹ ਜਿਹੜਾ ਹਾਈਡਰੋ ਪ੍ਰੋਜੈਕਟ ਲੱਗਿਆ, ਉਹਦੇ ਵਿੱਚ ਜਿਹੜੇ ਇਹਨਾਂ ਦੇ ਦਰਿਆ ਦੋਵਾਂ ਤੋਂ ਇੱਕ ਖਤਮ ਕਰਕੇ ਇੱਕ ਹੀ ਰਹਿ ਗਿਆ। ਪਹਿਲੀ ਗੱਲ ਤਾਂ ਇਹਨਾਂ ਲੋਕਾਂ ਦੀ ਉਸ ਹਾਈਡਰੋ ਪ੍ਰੋਜੈਕਟ ਨੂੰ ਲੈ ਕੇ ਸਹਿਮਤੀ ਕੋਈ ਨਹੀਂ ਲਈ ਗਈ, ਤੇ ਨਹੀਂ ਜਿੱਥੋਂ ਦਾ ਹਾਈਡਰੋ ਪ੍ਰੋਜੈਕਟ ਹੁੰਦਾ, ਉਹਨਾਂ ਨੂੰ ਉੱਥੇ ਬਿਜਲੀ ਮਿਲਦੀ ਆ। ਇਹ ਕਹਿੰਦੇ ਯਾਰ ਅਸੀਂ ਤੁਹਾਡੇ ਤੋਂ ਬਿਜਲੀ ਮੁਫਤ ਨਹੀਂ ਮੰਗਦੇ, ਅਸੀਂ ਸਬਸਿਡੀ ਵੀ ਨਹੀਂ ਮੰਗਦੇ, ਸਾਡੀ ਸਿਰਫ ਮੰਗ ਇੰਨੀ ਆ ਵੀ ਜਿਹੜੇ ਭਾਅ ਬਿਜਲੀ ਪੈਦਾ ਹੁੰਦੀ ਆ, ਸਾਨੂੰ ਉਸੇ ਭਾਅ ਬਿਜਲੀ ਦੇ ਦਿਓ।
ਇਲਾਕਾ ਸਾਡਾ, ਪਾਣੀ ਸਾਡਾ, ਡੈਮ ਸਾਡੇ ਬਣੇ ਆ, ਏਰੀਆ ਸਾਡੇ ਬੰਜਰ ਹੋਏ ਆ, ਬਿਜਲੀ ਪੰਜਾਬ ਨੂੰ ਜਾਣੀ ਆ ਪਾਕਿਸਤਾਨ ਦੇ ਨੂੰ, ਤੇ ਭੁੱਖੇ ਸਾਨੂੰ ਮਾਰੀ ਜਾਂਦੇ ਆ। ਆਹ ਹਾਲਾਤ ਆ ਉੱਥੋਂ ਦੇ ਕਸ਼ਮੀਰ ਦੇ। ਐਸੇ ਕਰਕੇ ਹੁਣ ਉੱਥੇ ਇਨਸਰਜੈਂਸੀ ਘਟੀ ਆ, ਕਿਉਂਕਿ ਉਹਨਾਂ ਲੋਕਾਂ ਨੇ ਭੁਚੱਕਾ ਦੇਖ ਲਿਆ। ਜਿਹੜੇ ਕਹਿੰਦੇ ਸੀ ਨਾ ਅਸੀਂ ਆਜ਼ਾਦ ਕਸ਼ਮੀਰ ਚ ਰਲਣਾ, ਉਹਨਾਂ ਨੇ ਦੇਖ ਲਿਆ ਵੀ ਆਜ਼ਾਦ ਕਸ਼ਮੀਰ ਵਾਲਿਆਂ ਦੇ ਹਾਲਤ ਕੀ ਆ। ਉੱਥੋਂ ਦੇ ਤੁਸੀਂ ਹਾਲ ਦੇਖ ਲਓ, ਉੱਥੋਂ ਦੀ ਸਰਕਾਰ ਨੂੰ ਬਿਜਲੀ ਪੈਂਦੀ ਆ 2 ਰੁਪਏ ਪ੍ਰਤੀ ਯੂਨਿਟ। ਬਣਦਾ, ਉਹਨਾਂ ਨੂੰ ਬਿਜਲੀ ਦਾ ਰੇਟ ਲਾਇਆ ਜਾਂਦਾ 18 ਰੁਪਏ ਤੋਂ ਲੈ ਕੇ 58 ਰੁਪਏ ਪ੍ਰਤੀ ਯੂਨਿਟ। ਉਹ ਗਰੀਬ ਲੋਕ ਇੰਨਾ ਬਿੱਲ ਭਰ ਕਿੱਥੋਂ ਦੇਣ? ਤੇ ਉੱਥੋਂ ਦਾ ਤੁਸੀਂ ਜਿਹੜਾ ਬਜਟ ਆਉਂਦਾ ਨਾ 228 ਅਰਬ ਰੁਪਏ ਦਾ, ਉਹਦੇ ਚੋਂ 200 ਅਰਬ ਰੁਪਈਆ ਤਾਂ ਮੁਲਾਜ਼ਮਾਂ ਦੀਆਂ ਤਨਖਾਹਾਂ 'ਚ ਹੀ ਲੱਗ ਜਾਂਦਾ, ਜਿਹੜੀ ਕਿ ਬਹੁਤੀ ਕਿ ਸਿਆਸੀ ਭਰਤੀ ਆ। ਜਿਹੜੀ ਵੀ ਪਾਰਟੀ ਉੱਥੇ ਆਉਂਦੀ ਆ, ਉਹ ਪਾਕਿਸਤਾਨੀ ਪੰਜਾਬ 'ਚੋਂ ਆਪਦੀਆਂ ਵੋਟਾਂ ਪੱਕੀਆਂ ਕਰਨ ਵਾਸਤੇ ਉੱਥੇ ਇੱਕ ਇੱਕ ਪੋਸਟ ਦੇ ਉੱਤੇ ਗੈਰ ਲੋੜੀਂਦੇ 15-15 ਬੰਦਿਆਂ ਦਾ ਬੋਝ ਰੱਖਿਆ ਹੋਇਆ, ਜਿਨ੍ਹਾਂ ਦਾ ਸਿਰਫ ਇੱਕੋ ਇੱਕ ਕੰਮ ਆ ਵੀ ਰਿਸੋਰਸ ਕਸ਼ਮੀਰ ਦੇ, ਤਨਖਾਹ ਪੰਜਾਬੀਆਂ ਨੂੰ, ਪਾਕਿਸਤਾਨੀਆਂ ਨੂੰ, ਨੌਕਰੀਆਂ ਉਹਨਾਂ ਨੂੰ। ਮਤਲਬ ਕਿ ਵੀ 228 ਅਰਬ ਦੇ ਬਜਟ ਵਿੱਚੋਂ 200 ਅਰਬ ਇਹਨਾਂ ਦੀਆਂ ਤਨਖਾਹਾਂ ਦਾ ਤੇ ਬਾਕੀ 50 ਲੱਖ ਬੰਦੇ ਵਾਸਤੇ ਬਚਦਾ 28 ਅਰਬ ਰੁਪਈਆ। ਤੇ ਤੁਸੀਂ ਇਹ ਦੇਖ ਲਓ, ਉੱਥੇ ਸਰਕਾਰ, ਇਹਨਾਂ ਦੀਆਂ ਮੇਨ ਪਾਰਟੀਆਂ ਜਿਹੜੀਆਂ ਹੈਗੀਆਂ, ਪੀਪਲਜ਼ ਪਾਰਟੀ, PTI, ਨੂਨ ਲੀਗ, ਬਾਕੀ ਪਾਕਿਸਤਾਨ ਦੇ ਵਿੱਚ ਤਾਂ ਹੈਗੀਆਂ ਇੱਕ ਦੂਜੇ ਦੇ ਖੂਨ ਦੀਆਂ ਪਿਆਸੀਆਂ, ਤੇ ਆਜ਼ਾਦ ਕਸ਼ਮੀਰ ਦੇ ਵਿੱਚ ਇਹ ਤਿੰਨੇ ਧਿਰਾਂ ਰਲ ਕੇ ਸਰਕਾਰ ਬਣਾ ਕੇ ਬਹਿ ਗਈਆਂ। ਪਹਿਲੀ ਗੱਲ ਤਾਂ ਇਹ ਆ ਵੀ 10 ਜ਼ਿਲ੍ਹਿਆਂ ਦੀ ਸਾਰੀ ਇਹ ਟੈਰੀਟਰੀ ਆ ਤੇ ਇੱਥੋਂ ਦੀ ਅਸੈਂਬਲੀ ਦੇ ਵਿੱਚ ਆ 41 ਮੈਂਬਰ। ਉਹ ਹੁਣ ਲੋਕਾਂ ਨੇ ਆਪਦੀਆਂ ਮੰਗਾਂ ਮਨਵਾਉਣ ਦੇ ਲਈ ਦਬਾਅ ਕੀਹਤੇ ਪਾਉਣਾ ਹੁੰਦਾ? ਆਪਦੇ ਲੀਡਰਾਂ ਤੇ। ਲੀਡਰਾਂ ਨੇ ਅੱਗੇ ਗੱਲ ਕਰਨੀ ਹੁੰਦੀ ਆ। ਲੀਡਰਾਂ ਦੇ ਮੂੰਹ ਬੰਦ ਕੀਤੇ ਵੇ ਆ। ਉਹਨਾਂ 41 ਮੈਂਬਰਾਂ ਦੀ ਉਸ ਥਾਂ ਤੇ ਲੋੜ ਕੀ ਆ? ਤੇ ਜਦੋਂ ਇਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਕਣਕ ਦਾ ਤੇ ਉਹਨਾਂ ਦੀ ਬਿਜਲੀ ਦਾ ਮਸਲਾ ਕਿਉਂ ਨਹੀਂ ਹੱਲ ਕਰਦੇ, ਤਾਂ ਇਹਨਾਂ ਕੋਲੇ ਬਹਾਨਾ ਹੁੰਦਾ, ਸਾਡੇ ਕੋਲੇ ਇਸ ਮਸਲੇ ਦਾ ਹੱਲ ਕਰਨ ਦਾ ਅਖਤਿਆਰ ਹੈ ਨਹੀਂ। ਇਹਨਾਂ ਕੋਲੇ ਅਖਤਿਆਰ ਹੈ ਨਹੀਂ, ਪਰ ਇਹਨਾਂ ਦਾ ਸੁਪਰੀਮ ਕੋਰਟ ਆਪਦਾ ਵੱਖਰਾ, ਇਹਨਾਂ ਦੀ ਅਸੈਂਬਲੀ ਆਪਦੀ ਵੱਖਰੀ, ਇਹਨਾਂ ਦਾ ਸਦਰ ਆਪਦਾ ਵੱਖਰਾ, ਇਹਨਾਂ ਦਾ ਵਜ਼ੀਰ ਆਜ਼ਮ ਆਪਦਾ ਵੱਖਰਾ, ਪਰ ਇਹਨਾਂ ਦੇ ਕੋਲੇ ਆਪਦੇ ਲੋਕਾਂ ਨੂੰ ਸਸਤੀ ਬਿਜਲੀ ਤੇ ਜਿੰਨੀ ਉਹਨਾਂ ਨੂੰ ਕਣਕ ਦੀ ਲੋੜ ਆ, ਓਨੀ ਕਣਕ ਦਵਾਉਣ ਦਾ ਉਹਨਾਂ ਕੋਲੇ ਅਖਤਿਆਰ ਹੈ ਨਹੀਂ। ਤੇ ਹਜੇ ਇੱਥੋਂ ਵਾਲੇ ਕਹਿੰਦੇ ਸੀ ਅਸੀਂ ਉਹਨਾਂ ਦੇ ਚ ਰਲਣਾ। ਇਹ ਜਿਹੜੇ ਹੁਣ ਇਹਨਾਂ ਦੇ ਦੰਦ ਖੱਟੇ ਹੋਏ ਆ ਨਾ ਉੱਧਰਲੇ ਪਾਸਿਓਂ, ਇਹ ਜਿਹੜੇ ਭਾਈ ਭਾਈ ਬਣੇ ਸੀ ਤੇ ਹੁਣ ਇਹ ਕਹਿੰਦੇ ਨਹੀਂ, ਅਸੀਂ ਇੰਡੀਆ ਦੇ ਵਿੱਚ ਹੀ ਰਹਿਣਾ, ਉੱਥੇ ਵਧੀਆ ਚੰਗੀ ਤਰੱਕੀ ਹੋਣ ਲੱਗ ਪਈ ਆ। ਇਹਨਾਂ ਲੋਕਾਂ ਨੇ ਉੱਧਰੋਂ ਹੁਣ ਮੂੰਹ ਦੂਜੇ ਪਾਸੇ ਕੀਤੇ ਵੇ ਆ, ਉਹ ਕਿਸੇ ਗੱਲੋਂ ਹੀ ਹੋਏ ਆ। ਮਸਲਾ ਵੱਡਾ ਬਾਈ, ਇਹ ਵਿਸ਼ਾ ਵੀ ਵੱਡਾ ਹੈ ਨਾ, ਵੀਡੀਓ ਲੰਮੀ ਹੋ ਜਾਣੀ ਆ। ਤੇ ਆਪਣੇ ਬਹੁਤੇ ਜਿਹੜੇ ਬੰਦੇ ਹੈਗੇ ਆ ਵਿੱਚ ਐਂ ਵੀ ਕਹਿ ਦਿੰਦੇ ਵਿੱਚ, ਖੈਰ ਵਿੱਚ ਤਾਂ ਕਈ ਐਂ ਵੀ ਕਹਿਣ ਵਾਲੇ ਹੁੰਦੇ ਆ, ਵੀਡੀਓ ਲੰਮੀ ਹੋਵੇ ਤਾਂ ਬਿਹਤਰ ਆ, ਪਰ ਚਲੋ ਠੀਕ ਆ, 8-10 ਮਿੰਟਾਂ ਦੀ ਜਾਇਜ਼ ਹੁੰਦੀ ਆ। ਤੇ ਜਿਹੜਾ ਹੁਣ ਆਪਾਂ ਪਾਕਿਸਤਾਨ ਦੇ ਮਸਲੇ ਬਾਰੇ ਗੱਲ ਕਰਨੀ ਹੈ, ਇਹਦਾ ਕਾਰਨ ਇਹ ਬਣਿਆ ਵੀ ਜਦੋਂ ਇਮਰਾਨ ਖਾਨ ਦੀ ਸਰਕਾਰ ਸੀ ਨਾ, ਆਪਣੇ ਲੋਕਾਂ ਨੂੰ ਵੀ ਇਹਨਾਂ ਦਾ ਬੜਾ ਹੇਜ ਜਾਗਿਆ ਸੀ। ਯਾਰ, ਮੈਂ ਵਿੱਚ ਕੁਝ ਇਹੋ ਜਿਹੇ ਬੇਵਕੂਫਾਂ ਦੇ ਕਮੈਂਟ ਦੇਖੇ ਆ ਜਿਹੜੇ ਉੱਥੇ ਐਂ ਕਹਿੰਦੇ ਸੀ, ਯਾਰ ਜੇ ਅਸੀਂ ਪਾਕਿਸਤਾਨ 'ਚ ਮੂਵ ਹੋਣਾ ਹੋਵੇ, ਉੱਥੇ ਪੈਲੀ ਲੈਣੀ ਹੋਵੇ, ਉੱਥੇ ਆਪਾਂ ਨੂੰ ਜ਼ਮੀਨ ਕੀ ਰੇਟ ਮਿਲੂਗੀ? ਇਹਨਾਂ ਨੂੰ ਇਉਂ ਲੱਗਦਾ ਸੀ ਕਿਤੇ ਸਾਡੇ ਨਾ ਇਹ ਕੁੰਭ ਦੇ ਮੇਲੇ 'ਚ ਵਿਛੜੇ ਹੋਏ ਭਾਈ ਆ ਯਾਰ, ਆਹ ਤਾਂ ਮਸਾਂ ਫੇਸਬੁੱਕ ਤੇ ਮਿਲੇ ਆ ਤੇ ਜ਼ਿੰਦਗੀ ਉੱਧਰ ਆ, ਸਾਲੀ ਦੁਨੀਆ ਹੀ ਉੱਧਰ ਆ, ਇੱਥੇ ਤਾਂ ਅਸੀਂ ਘੱਟਾ ਢੋਈ ਜਾਂਦੇ ਆ, ਅਸੀਂ ਉੱਧਰ ਚੱਲੀਏ। ਮੇਰਾ ਤੁਹਾਨੂੰ ਸਿਰਫ ਮਕਸਦ ਇਹ ਸ਼ੀਸ਼ਾ ਦਿਖਾਉਣਾ ਵੀ ਦੂਜੇ ਦੇ ਥਾਲ 'ਚ ਪਿਆ ਲੱਡੂ ਵੱਡਾ ਲੱਗਦਾ ਹੁੰਦਾ। ਤੇ ਪਾਕਿਸਤਾਨ ਵਾਲੇ, ਉਹਨਾਂ ਕੋਲ ਤਾਂ ਯਾਰ ਲੱਡੂ ਵੱਡਾ ਹੀ ਲੱਗਣਾ, ਲੱਡੂ ਛੱਡੋ, ਉਹਨਾਂ ਕੋਲ ਤਾਂ ਵਿਚਾਰਿਆਂ ਕੋਲੇ ਥਾਲ ਹੀ ਹੈ ਨਹੀਂਗਾ। ਉਹ ਜਿਹੜੇ ਉਹਨਾਂ ਦੇ ਨਾਲ ਰਲਣ ਨੂੰ ਫਿਰਦੇ ਸੀ, ਜਿਹੜੇ ਕਜ਼ਨ ਆ ਇੱਕ ਦੂਜੇ ਦੇ, ਉਹਨਾਂ ਦੇ ਦੰਦ ਖੱਟੇ ਹੋ ਗਏ ਉਧਰਲੇ ਪਾਸਿਓਂ, ਤਾਂ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਪਰਲੇ ਪਾਸੇ ਕੋਈ ਨਹੀਂ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਆਪਣੇ ਬੰਦੇ ਉਹਨਾਂ ਤੋਂ ਕੀ ਭਾਲਦੇ ਆ। ਉਹਨਾਂ ਦਾ ਕੰਮ ਤਾਂ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕਿਆਂ ਵਾਲਾ ਬਣਿਆ ਪਿਆ। ਕਣਕ ਉਹਨਾਂ ਦੇ ਕੋਲੇ ਖਾਣ ਨੂੰ ਨਹੀਂ ਵਿਚਾਰਿਆਂ ਕੋਲੇ, ਬਿਜਲੀ ਦਾ ਬਿੱਲ ਭਰਨ ਨੂੰ ਪੈਸੇ ਨਹੀਂ, ਉਹ ਤੁਹਾਨੂੰ ਕੀ ਸਾਂਭ ਲੈਣਗੇ? ਨਾਲੇ ਇਹ ਉਹੀ ਪਾਕਿਸਤਾਨ ਦੀ ਸਰਕਾਰ ਆ, ਜਦੋਂ 1992 ਦੇ ਵਿੱਚ ਇਹਨਾਂ ਨੇ ਖਾੜਕੂਆਂ ਦੀਆਂ ਖੁਫੀਆ ਫਾਈਲਾਂ ਬੇਨਜ਼ੀਰ ਭੁੱਟੋ ਨੇ ਰਾਜੀਵ ਗਾਂਧੀ ਨੂੰ ਦਿੱਤੀਆਂ ਤੇ ਉੱਥੋਂ ਦੀ ਅਸੈਂਬਲੀ ਦੇ ਵਿੱਚ ਇਸ ਗੱਲ ਦਾ ਰੌਲਾ ਪਿਆ ਵੀ ਤੂੰ ਉਹਦੇ ਨਾਲ ਹੱਥ ਕਿਉਂ ਮਿਲਾ ਲਿਆ, ਤਾਂ ਉਹਦਾ ਕਹਿਣਾ ਇਹ ਸੀ ਵੀ ਜੇ ਸਿੱਖ ਆਪਦਾ ਰਾਜ ਹਾਸਲ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਤਾਂ ਤੁਸੀਂ ਇਹ ਸੋਚੋ ਵੀ ਉਧਰਲੇ ਪਾਸੇ ਆਪਦਾ ਓਨਾ ਕੁ ਰਾਜ ਹਾਸਲ ਕਰਨ ਤੋਂ ਬਾਅਦ ਉਹਨਾਂ ਦੀ ਅੱਖ ਕਿੱਥੇ ਹੋਊਗੀ? ਉਹਨਾਂ ਦੀ ਰਵਾਇਤੀ ਤੌਰ ਤੇ ਰਾਜਧਾਨੀ ਕਿਹੜੀ ਆ? ਉਹਨਾਂ ਦੀ ਰਾਜਧਾਨੀ ਲਾਹੌਰ ਆ। ਉਦੋਂ ਬਾਅਦ ਉਹ ਸਾਡੇ ਇਲਾਕੇ ਦੇ ਵਿੱਚੋਂ ਆਪਦਾ ਹਿੱਸਾ ਮੰਗਣਗੇ। ਹੁਣ ਵਿੱਚ ਬੜੇ ਇਹੋ ਜਿਹੇ ਵੀ ਆ ਜਾਣੇ ਆ ਵੀ ਤੂੰ ਹਿੰਦੁਸਤਾਨ ਦੇ ਹਾਲਾਤਾਂ ਬਾਰੇ ਗੱਲ ਕਿਉਂ ਨਹੀਂ ਕਰਦਾ? ਬਾਈ, ਹਿੰਦੁਸਤਾਨ ਦੇ ਹਾਲਾਤਾਂ ਬਾਰੇ ਤਾਂ ਆਪਾਂ ਨੂੰ ਪਤਾ ਹੀ ਆ, ਠੀਕ ਆ। ਇੱਥੇ ਵਧੀਆ ਹਾਲਾਤ ਆ, ਇੱਥੇ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ। ਜਿੰਨੀਆਂ ਕੁ ਪਰੇਸ਼ਾਨੀਆਂ ਕਿਸੇ ਹੋਰ ਮੁਲਕ ਦੇ ਵਿੱਚ ਹੁੰਦੀਆਂ, ਓਨੀਆਂ ਕੁ ਆਪਾਂ ਨੂੰ ਹੈਗੀਆਂ, ਓਨੀਆਂ ਕੁ ਮੁਸ਼ਕਲਾਂ ਹਰੇਕ ਮੁਲਕ ਦੇ ਵਿੱਚ ਹੁੰਦੀਆਂ ਤੇ ਉਹੋ ਜਿਹੇ ਹੱਲ ਵੀ ਹਰੇਕ ਮੁਲਕ ਦੇ ਵਿੱਚ ਹੁੰਦੇ ਆ। ਗੱਲ ਹੈਗੀ ਆ ਉੱਥੋਂ ਦੀ ਕਰਨ ਵਾਲੀ, ਜਿੱਥੋਂ ਬਾਰੇ ਆਪਾਂ ਨੂੰ ਨਾ ਕੁਛ ਆਪਣੇ ਮੂਹਰੇ ਲੱਗੇ ਵੇ ਲੋਕ ਆਪਾਂ ਨੂੰ ਹਵਾਈ ਕਿਲੇ ਦਿਖਾਉਂਦੇ ਆ, ਆਪਾਂ ਨੂੰ ਖਾਬ ਦਿਖਾਉਂਦੇ ਆ, ਆਪਾਂ ਨੂੰ ਇਉਂ ਲੱਗਦਾ ਵੀ ਯਾਰ ਪਤਾ ਨਹੀਂ ਉਹ ਤਾਂ ਏਰੀਆ ਕਿਹੋ ਜਿਹਾ, ਲੋਕ ਕਿਹੋ ਜਿਹਾ, ਉੱਥੇ ਜ਼ਿੰਦਗੀ ਪਤਾ ਨਹੀਂ ਕਿੰਨੀ ਕੁ ਵਧੀਆ ਹੋਊਗੀ। ਇਹਦੇ ਬਾਰੇ ਮੇਰਾ ਗੱਲ ਕਰਨ ਦਾ ਇੰਨਾ ਕੁ ਮਤਲਬ ਸੀਗਾ। ਤੇ ਬਾਕੀ ਅੱਜ ਆਪਾਂ ਯਾਰ ਹਜੇ ਤਾਂ ਨਾ ਕਸ਼ਮੀਰ ਸਮੱਸਿਆ ਦਾ ਬਹੁਤ ਛੋਟਾ ਜਿਹਾ ਹਿੱਸਾ ਛੋਹਿਆ। ਕੱਲ੍ਹ ਨੂੰ ਕਸ਼ਮੀਰ ਵਾਲੀ ਸਮੱਸਿਆ ਬਾਰੇ ਗੱਲ ਕਰਨ ਤੋਂ ਬਾਅਦ ਆਪਾਂ ਬਲੋਚਿਸਤਾਨ ਵਾਲੇ ਮਸਲੇ ਬਾਰੇ ਵੀ ਗੱਲ ਕਰਾਂਗੇ ਤੇ ਖੈਬਰ ਪਖਤੂਨਖਵਾ ਦੇ ਵਿੱਚ ਜਿਹੜਾ ਉੱਥੋਂ ਦੇ ਕਬਾਇਲੀ ਇਲਾਕਿਆਂ ਦਾ ਇਹਨਾਂ ਦੀ ਫੌਜ ਦੇ ਨਾਲ ਸੰਘਰਸ਼ ਚੱਲੀ ਜਾਂਦਾ, ਉਹਦੇ ਬਾਰੇ ਗੱਲ ਕਰਾਂਗੇ।